ਗੁਰੂ ਰਾਮਦਾਸ। ਰਿਕਸ਼ਾ ਤੇ ਸਾਰਾ ਹੀ ਇੱਕ ਟੁੱਟਾ ਪਿਆ ਤੇ ਬਾਬੇ ਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਜਾ ਰਹੇ ਸੀ ਤੇ ਰਿਕਸ਼ਾ ਸਾਰਾ ਇੱਕ ਟੁੱਟਾ ਹੋਇਆ ਬਜ਼ੁਰਗਾਂ ਦਾ। ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਸਾਈਡ ਤੇ ਕਰੋ, ਸਾਈਡ ਤੇ। ਚੜ੍ਹਦੀ ਕਲਾ ਪਿਆਰਿਓ?
ਹਾਂਜੀ, ਹਾਂਜੀ।
ਚੜ੍ਹਦੀ ਕਲਾ। ਕਿੱਥੋਂ ਆਉਂਦੀਆਂ ਸੰਗਤਾਂ?
ਟਾਹਲਾ ਸਾਹਿਬੋਂ ਵੀ।
ਅੱਛਾ।
ਬਾਬਾ ਅਵਤਾਰ ਸਿੰਘ ਜਿਹੜਾ।
ਅੱਛਾ।
ਜਿਹੜਾ ਗੱਡੀਆਂ ਗੁੱਡੀਆਂ ਲੈ ਕੇ ਜਾਂਦਾ।
ਉਹਦੇ ਵੱਲ, ਨਿਰਵੈਰ ਵੱਲ?
ਹਾਂਜੀ, ਹਾਂਜੀ।
Nirvair Singh ਵੱਲ ਗਏ ਸੀ?
ਹਾਂਜੀ। ਤੇ ਕਿਸੇ ਨੇ ਮੈਨੂੰ ਦੱਸਿਆ ਵੀ ਟਾਹਲਾ ਸਾਹਿਬ ਹੁੰਦਾ।
ਅੱਛਾ, ਤੇ ਉੱਥੇ, ਅੱਛਾ।
ਮਿਲ ਲਿਓ।
ਧੰਨ ਗੁਰੂ ਰਾਮਦਾਸ। ਅੱਛਾ।
ਹਾਂਜੀ।
ਉਹਨੂੰ ਲੱਭਣ ਗਏ ਉੱਥੇ?
ਹਾਂਜੀ।
ਅੱਛਾ, ਪਰ ਉਹ ਤੇ ਗਿਆ ਸੀ ਤਰਨਤਾਰਨ ਇੱਧਰ।
ਅੱਛਾ ਜੀ।
ਉਹ ਮੈਨੂੰ ਜਾਣਦਾ ਵਾ।
ਅੱਛਾ ਜੀ।
ਨਿਰਵੈਰ ਸਿੰਘ।
ਅੱਛਾ ਜੀ।
ਅੱਛਾ, ਤੇ ਫਿਰ ਉੱਥੇ ਬਹਿ ਬੂਹ ਕੇ ਆ ਗਏ?
ਹਾਂਜੀ।
ਓਹੋ, ਅੱਛਾ। ਤੇ ਆਹ ਤੇ ਬੜਾ ਖਰਾਬ, ਤਾਂ ਗਏ ਸੀ, ਲੈ ਗਏ। ਆਪਣਾ ਇਹੀ ਚਲਾਉਂਦੇ ਹੋ ਰਿਕਸ਼ਾ ਹੀ? ਗੁਰਪ੍ਰੀਤ ਸਿੰਘ, ਮੰਨਣਾ ਗੁਰੂ ਰਾਮਦਾਸ ਹੈਗਾ। ਆਪਾਂ ਉੱਧਰੋਂ ਤੁਰੇ ਆਂਦੇ ਪਏ ਸੀ ਨਾ, ਤੇ ਆਪਾਂ ਨੂੰ ਪਤਾ ਸੀ ਬਾਬਾ ਨਿਰਵੈਰ ਸਿੰਘ ਨੂੰ ਲੱਭਣ ਡਿਆ। ਅੱਛਾ, ਉਹਨੂੰ ਲੱਭਦੇ ਪਏ ਸੀ। ਤੇ ਹੁਣ ਘਰ ਚੱਲੇ ਸੀ?
ਹਾਂਜੀ।
ਕਿੰਨੇ ਵਜੇ ਆਏ ਸੀ ਉੱਥੇ ਟਾਹਲਾ ਸਾਹਿਬ?
ਅਸੀਂ ਆਏ ਹਾਂ 12 ਕੁ ਵਜੇ ਦੇ।
12 ਵਜੇ ਆਏ ਤੇ ਹੁਣ 4:30 ਹੋ ਗਏ ਆ, ਮਤਲਬ 3-4 ਘੰਟੇ ਉੱਥੇ ਵੇਟ ਕੀਤੀ ਆ ਨਿਰਵੈਰ ਸਿੰਘ ਦੀ। ਤੇ ਤੁਹਾਨੂੰ ਕਿਹਨੇ ਕਿਹਾ ਸੀ ਉੱਥੇ ਹੁੰਦਾ ਵਾ? ਕਿਹਨੇ ਕਿਹਾ ਸੀ?
ਉਹਨਾਂ ਬਾਬਿਆਂ ਨੇ ਆਖਿਆ ਵੀ ਐਤਵਾਰ ਇੱਥੇ ਮਿਲਦੇ ਆ।
ਅੱਛਾ।
ਹਾਂਜੀ।
ਓਹੋ, ਅੱਛਾ, ਅੱਛਾ, ਠੀਕ ਆ। ਤੇ ਹੁਣ ਤੁਹਾਨੂੰ ਰਿਕਸ਼ਾ ਚਾਹੀਦਾ ਹੈ?
ਹਾਂਜੀ।
ਚਲੋ ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦੇਣਾ ਵਾ ਨਿਰਵੈਰ ਸਿੰਘ ਨੂੰ।
ਅੱਛਾ।
ਤੇ ਬੱਚੇ ਕਿੰਨੇ ਆ?
ਗੁੱਡੀ ਇੱਕੋ ਹੀ ਆ, ਵਾਹਿਗੁਰੂ।
ਇੱਕੋ ਗੁੱਡੀ ਆ, ਜਵਾਨ ਧੀ ਹੋਣੀ ਆ।
ਵਿਆਹੀ ਆ।
ਵਿਆਹਤੀ ਆ, ਮੁੰਡਾ ਨਹੀਂ ਗਾ? ਧੰਨ ਗੁਰੂ ਰਾਮਦਾਸ।
ਤੇ ਉਹ ਦਮ ਬਿਮਾਰ ਆ।
ਘਰ ਦੇ ਉਹਦਾ ਬਿਮਾਰ ਆ, ਵਾਹਿਗੁਰੂ, ਵਾਹਿਗੁਰੂ। ਅੱਛਾ।
ਬਣਦਾ ਕੁਛ ਨਹੀਂ।
ਹਾਂ, ਇੱਕ ਟੁੱਟਾ ਰਿਕਸ਼ਾ ਨਾ, ਬਹਿਣਾ ਕਿਹਨੇ ਤੇ? ਤੇ ਕਿੱਥੇ ਚਲਾਉਂਦੇ ਹੋ? ਪਿੰਡ ਹੀ ਚਲਾਉਂਦੇ ਹੋ?
ਤਰਨਤਾਰਨ।
ਤਰਨਤਾਰਨ ਸ਼ਹਿਰ ਚ?
ਹਾਂਜੀ।
ਹੁਣ ਤੁਸੀਂ ਤਰਨਤਾਰਨ ਤੋਂ ਆਏ ਸੀ?
ਹਾਂਜੀ।
ਵਾਹਿਗੁਰੂ, ਵਾਹਿਗੁਰੂ।
ਇਸ ਤਰ੍ਹਾਂ ਮੈਂ ਬੈਂਕ 'ਚ ਗਿਆ ਸੀ, ਉਹਨੇ ਨੰਬਰ ਦਿੱਤਾ ਸੀ ਮੈਨੂੰ।
ਬੈਂਕ ਵਾਲੇ ਨੇ?
ਹਾਂਜੀ।
ਅੱਛਾ, ਕਿ ਉਹਦੇ ਕੋਲ ਚਲ ਜਾ, ਨਿਰਵੈਰ ਸਿੰਘ ਕੋਲ। ਓਹੋ, ਅੱਛਾ। ਮਿਲਿਆ ਨਹੀਂ ਫਿਰ ਉਹ, ਹੈਂ? ਕਿੱਦਾਂ ਕਰੀਏ ਫਿਰ? ਮਿਲਾ ਦਈਏ ਤੁਹਾਨੂੰ?
ਮਿਲਾ ਦਿਓ।
ਹੈਂ?
ਹਾਂਜੀ।
ਮਿਲਣਾ ਉਹਨਾਂ ਨੂੰ? ਤੇ ਕੋਈ ਨਹੀਂ, ਤੁਸੀਂ ਕੰਮ ਕਰੋ, ਕੱਲ੍ਹ ਫਿਰ ਸਵੇਰੇ ਆ ਜਿਓ।
ਕਿੰਨੇ ਵਜੇ?
ਟਾਹਲਾ ਸਾਹਿਬ।
ਕਿੰਨੇ ਵਜੇ?
11 ਵਜੇ ਆ ਜਿਓ।
ਅੱਛਾ।
ਠੀਕ ਆ, 11 ਵਜੇ ਆ ਜਿਓ। ਪਾਇਆ ਵਾ ਬਾਬਿਓ?
ਹਾਂਜੀ।
ਅੱਛਾ, ਅੰਮ੍ਰਿਤਧਾਰੀ ਗੁਰਸਿੱਖ ਜੀ?
ਹਾਂਜੀ।
ਠੀਕ ਆ, ਧੰਨ ਗੁਰੂ ਰਾਮਦਾਸ। ਅੰਮ੍ਰਿਤਧਾਰੀ ਗੁਰਸਿੱਖ ਜੀ।
ਹਾਂਜੀ।
ਤੇ ਇਹ ਰਿਕਸ਼ੇ ਦੇ ਹਾਲਾਤ ਆ ਵਾ।
ਹਾਂਜੀ।
ਤੇ ਨਿਰਵੈਰ ਸਿੰਘ ਨੂੰ ਲੱਭਣ ਡਏ ਹੈਂ, ਤੇ 4 ਘੰਟੇ ਬਹਿ ਕੇ ਆ ਗਏ ਉੱਥੇ, ਲੱਭਾ ਨਹੀਂ।
ਤੇ ਬਾਬਾ ਜੀ, ਤੁਸੀਂ ਫੋਨ ਫਾਨ ਕਰਕੇ ਆਣਾ ਇਹਨਾਂ ਨੂੰ।
ਫੋਨ ਵੀ ਉਹਨੇ ਦਿੱਤਾ ਸੀਗਾ।
ਅੱਛਾ, ਹੋਇਆ ਨਹੀਂ?
ਵਾਲੇ ਨੇ।
ਅੱਛਾ।
ਫੋਨ ਵੀ ਘਰੇ ਹੀ ਰਹਿ ਗਿਆ।
ਓਹੋ, ਅੱਛਾ।
ਫੇਰ ਮੈਂ ਉਹਦੇ ਕੋਲ ਗਿਆ ਅੱਜ।
ਲੱਭਾ ਨਹੀਂ ਪਰ ਹੈ।
ਤੇ ਬੈਂਕ ਵਾਲੇ ਤੇ ਲੱਭ ਗਏ, ਕਹਿੰਦਾ ਉਹ ਹੁਣ ਮੈਸੇਜ ਜਦੋਂ ਕਰਾਉਂਦੇ ਆ ਨਾ, ਉਹ ਕੀ ਵੀਡੀਓ ਵੀਡੀਓ ਜੀ।
ਅੱਛਾ ਅੱਛਾ, ਉਹ ਬਣਾ ਕੇ ਭੇਜੂੰਗਾ।
ਤੇ ਕਹਿੰਦਾ ਉਹਦੇ ਵਿੱਚੋਂ ਨੰਬਰ ਕੱਢੂਗਾ, ਤੇ ਕਹਿੰਦਾ ਹੁਣ ਮੈਨੂੰ ਆਪ ਨਹੀਂ ਯਾਦ।
ਕੱਢੂੰਗਾ। ਅੱਛਾ, ਤੇ ਫਿਰ ਤੁਸੀਂ ਬਾਬਾ ਦੀਪ ਸਿੰਘ ਦੇ ਸਥਾਨ ਤੇ ਬਹਿ ਕੇ ਆ ਗਏ ਜੇ।
ਹਾਂਜੀ।
ਤੇ ਤੁਸੀਂ ਬਾਬਾ ਜੀ ਨੂੰ ਕਹਿ ਦੇਣਾ ਸੀ, ਬਾਬਾ ਦੀਪ ਸਿੰਘ ਨੂੰ, ਕਿ ਮੈਨੂੰ ਮਿਲਾ ਦੇ ਨਿਰਵੈਰ ਨਾਲ। ਸਵੇਰੇ ਤੁਸੀਂ ਆ ਜਿਓ, ਸਵੇਰੇ ਆ ਕੇ ਤੁਹਾਨੂੰ ਮਿਲਦੇ ਆ, ਠੀਕ ਹੈ ਜੀ? ਮੈਂ ਉਹਨੂੰ ਕਹਿ ਦਾਂਗਾ। ਓਕੇ ਜੀ, ਧੰਨਵਾਦ, ਧੰਨਵਾਦ।